ਮੇਰਾ ਨਾਮ ਸਿਕੰਦਰ ਡੈਨੀਅਲ ਔਰ ਮੈਂ ਰਾਜਾ ਸਾਂਸੀ ਹਲਕੇ ਦੇ ਵਿੱਚ ਮਸੀਹ ਕਮਿਊਨਿਟੀ ਦਾ ਪ੍ਰਧਾਨ ਆ। ਔਰ ਅੱਜ ਦੀ ਇਹ ਮੀਟਿੰਗ ਜਿਹੜੀ ਆ, ਸਾਡੀ ਮਸੀਹ ਸਮਾਜ ਦੀ ਮੀਟਿੰਗ ਆ। ਸਾਡੀਆਂ ਕੀ ਜ਼ਰੂਰਤਾਂ ਨੇ, ਉਹ ਕਿਵੇਂ ਅਸੀਂ ਸਰਕਾਰਾਂ ਦੇ ਕੋਲੋਂ ਪੂਰੀਆਂ ਕਰਵਾਉਣੀਆਂ ਨੇ, ਇਹਦੇ ਸਬੰਧ ਵਿੱਚ ਰੱਖੀ ਹੈ ਜੀ।
ਅੱਛਾ, ਤੇ ਜਿਹੜੇ ਅੱਜ ਤੁਸੀਂ ਸਰਕਾਰ ਕੋਲੋਂ ਮੰਗ ਕੀਤੀ ਆ ਵੀ ਇਹ ਸਾਡਾ ਮਸੀਹ ਸੈੱਲ ਸਥਾਪਿਤ ਕੀਤਾ ਜਾਵੇ, ਇਸ ਦੀ ਕਿਉਂ ਲੋੜ ਪਈ ਆ, ਕੀ ਕਾਰਨ ਹੈ?
ਹਾਂਜੀ, ਇਹ ਸਾਡੀ ਮੰਗ ਅੱਜ ਦੀ ਨਹੀਂ ਆ ਜੀ, ਇਹ ਮੰਗ ਬੜੀ ਪੁਰਾਣੀ ਆ, ਪਰ ਕਿਸੇ ਸਰਕਾਰ ਨੇ ਸਾਡੀ ਸੁਣੀ ਨਹੀਂ।
ਹਾਂਜੀ।
ਹੁਣ ਕੀ ਹੋਇਆ ਕਿ ਕਾਂਗਰਸ ਪਾਰਟੀ ਦੇ ਵਿੱਚ ਅਸੀਂ ਕ੍ਰਿਸਚਨ ਸੈੱਲ ਜਿਹੜਾ ਬਣਾਉਣ ਦੀ ਮੰਗ ਹੈ ਉਹ ਰੱਖ ਚੁੱਕੇ ਹਾਂ। ਇਹਦੇ ਸਬੰਧ ਦੇ ਵਿੱਚ ਅਸੀਂ ਹਰਪ੍ਰਤਾਪ ਅਜਨਾਲਾ ਜੀ, ਉਹਨਾਂ ਨੂੰ ਵੀ ਮੰਗ ਪੱਤਰ ਦੇ ਚੁੱਕੇ ਹਾਂ। ਅਸ਼ਵਨੀ ਪੱਪੂ ਜੀ ਸ਼ਹਿਰੀ ਪ੍ਰਧਾਨ ਨੇ ਜਿਹੜੇ, ਉਹਨਾਂ ਨੂੰ ਵੀ ਮੰਗ ਪੱਤਰ ਦੇ ਚੁੱਕੇ ਹਾਂ। ਔਰ ਉਸ ਤੋਂ ਬਾਅਦ ਵਿਰੋਧੀ ਧਿਰ ਦੇ ਲੀਡਰ ਨੇ ਪ੍ਰਤਾਪ ਬਾਜਵਾ ਜੀ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ। ਔਰ ਫਿਰ ਸਾਡੀ ਮੁਲਾਕਾਤ ਰਾਜਾ ਵੜਿੰਗ ਜੀ ਦੇ ਨਾਲ ਹੋਈ, ਉਹਨਾਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਸਾਨੂੰ ਔਰ ਇਹ ਗੱਲ ਨੂੰ ਉਹ ਮੰਨਦੇ ਨੇ ਕਿ ਠੀਕ ਆ, ਕ੍ਰਿਸਚਨ ਸੈੱਲ ਬਣਾਉਣ ਦੀ ਲੋੜ ਆ, ਸਮੇਂ ਦੀ ਲੋੜ ਆ ਇਸ ਵੇਲੇ।
ਇਹ ਜਿਹੜਾ ਕ੍ਰਿਸਚੀਅਨ ਸੈੱਲ ਬਣਾਉਣਾ ਆ, ਇਹਦੇ ਵਿੱਚ ਸਮੂਹ ਮਸੀਹ ਭਾਈਚਾਰੇ ਨੇ ਆ ਕੇ ਕਿਹਾ ਆ ਕਿ ਜਾਂ?
ਨਹੀਂ ਜੀ, ਕ੍ਰਿਸਚਨ ਸੈੱਲ ਜਿਹੜਾ ਆ ਉਹ ਸਾਰੇ ਸਮੂਹ ਭਾਈਚਾਰੇ ਦੀ ਜ਼ਰੂਰਤ ਆ, ਸਮੇਂ ਦੀ ਲੋੜ ਆ। ਇਹ ਹਰ ਇੱਕ ਕਮਿਊਨਿਟੀ ਦਾ ਆਪਣਾ ਆਪਣਾ ਸੈੱਲ ਆ। ਬੜੀ ਖੁਸ਼ੀ ਦੀ ਗੱਲ ਆ ਉਹਨਾਂ ਦੇ ਵਾਸਤੇ ਵੀ ਅਤੇ ਸਾਡੇ ਵਾਸਤੇ ਵੀ ਹੈ ਕਿ ਸਾਨੂੰ ਹਾਂ ਹੋਈ ਆ ਅਤੇ ਸੈੱਲ ਬਣੇਗਾ।
ਜੇਕਰ ਤੁਹਾਡਾ ਕ੍ਰਿਸਚੀਅਨ ਸੈੱਲ ਬਣਦਾ ਆ ਤੇ ਇਸ ਵਿੱਚ ਤੁਸੀਂ ਚੇਅਰਮੈਨ ਦੇ ਰੂਪ ਵਿੱਚ ਕਿਸ ਨੂੰ ਦੇਖਣਾ ਚਾਹੁੰਦੇ ਜੋ ਤੇ ਸਾਰਿਆਂ ਦੀ ਕੀ ਤੁਹਾਡੀ ਰਾਏ ਆ ਵੀ ਕਿਸ ਨੂੰ ਚੇਅਰਮੈਨ ਚੁਣਿਆ ਜਾਵੇ?
ਦੇਖੋ ਜੀ, ਜਿਹੜੇ ਬੰਦੇ ਨੇ ਮਿਹਨਤ ਕੀਤੀ ਆ ਨਾ, ਉਹਨੂੰ ਉਹਦਾ ਫਲ ਮਿਲਣਾ ਚਾਹੀਦਾ, ਇਹ ਬਾਈਬਲ 'ਚ ਵੀ ਲਿਖਿਆ। ਅਤੇ ਸਾਡੇ ਪ੍ਰਧਾਨ ਨੇ ਜਿਹੜੇ ਸੈਮਸਨ ਮਸੀਹ ਜੀ, ਰਿੰਕੂ ਗੁਮਟਾਲਾ ਜੀ, ਉਹਨਾਂ ਨੇ ਰਾਤ ਦਿਨ ਮਿਹਨਤ ਕੀਤੀ ਆ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਚੇਅਰਮੈਨੀ ਉਹਨਾਂ ਨੂੰ ਦਿੱਤੀ ਜਾਵੇ।
ਕੀ ਰਿੰਕੂ ਗੁਮਟਾਲਾ ਜੀ ਨੂੰ ਚੇਅਰਮੈਨ ਵੇਖਣਾ ਚਾਹੁੰਦਾ ਆ ਤੁਹਾਡਾ?
ਸਾਰਾ ਸਮਾਜ ਚਾਹੁੰਦਾ ਹੈ ਜੀ, ਰਾਜਾ ਸਾਂਸੀ ਹਲਕੇ ਦੀ ਪੂਰੀ ਸਪੋਰਟ ਹੈ ਜੀ ਉਹਨਾਂ ਨੂੰ।
ਠੀਕ ਹੈ।
ਹਾਂਜੀ।
ਤੇ ਸਰਕਾਰ ਇਹ ਮੰਗ ਮੰਨੇਗੀ?
ਲੱਗਦਾ ਹੈ ਜੀ ਮੰਨੇਗੀ।
ਵੀ ਉਹਨਾਂ ਨੂੰ ਚੇਅਰਮੈਨ ਬਣਾਏਗੀ?
ਦੇਖੋ ਜੀ, ਜਿਹੜੀ ਹਾਈ ਕਮਾਂਡ ਆ ਨਾ, ਉਹ ਬੜੀ ਸਮਝਦਾਰ ਆ, ਸੂਝਵਾਨ ਲੋਕ ਬੈਠੇ ਨੇ, ਤਜਰਬੇਕਾਰ ਲੋਕ ਬੈਠੇ ਨੇ, ਉਹਨਾਂ ਨੂੰ ਪਤਾ ਹੈ ਕਿ ਪਬਲਿਕ ਦੀ ਪਸੰਦ ਆ।
ਕੀ ਕਹਿਣਾ ਚਾਹੁੰਦੇ ਜੋ ਵੀ ਕੀ ਇਹ ਸੈੱਲ ਵਿੱਚ ਕੀ ਕੀ ਹੋਣੇ ਚਾਹੀਦੇ ਨੇ, ਕਿੱਦਾਂ ਦਾ ਰੂਪ ਵਿੱਚ ਸੈੱਲ ਤਿਆਰ ਹੋਣਾ ਚਾਹੀਦਾ?
ਹਾਈ ਕਮਾਂਡ ਨੂੰ ਅਸੀਂ ਸਾਰੇ ਇਹੀ ਅਪੀਲ ਕਰਦੇ ਹਾਂ, ਮੈਂ ਰਾਜਾ ਸਾਂਸੀ ਹਲਕੇ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀ ਇਹੀ ਅਪੀਲ ਆ ਕਿ ਸੈਮਸਨ ਮਸੀਹ ਰਿੰਕੂ ਗੁਮਟਾਲੇ ਨੂੰ ਚੇਅਰਮੈਨ ਲਾਇਆ ਜਾਵੇ ਮਿਹਨਤੀ ਵਰਕਰ ਆ, ਬੜੀ ਮਿਹਨਤ ਉਹਨਾਂ ਨੇ ਕੀਤੀ ਆ। ਪਾਰਟੀ ਦੇ ਵਿੱਚ ਵਰਕਰ ਦਾ ਤੇ ਪਾਰਟੀ ਦਾ ਇੱਕ ਮਾਂ ਪੁੱਤਾਂ ਵਾਲਾ ਰਿਸ਼ਤਾ ਹੁੰਦਾ ਤੇ ਮਾਂ ਨੂੰ ਪਤਾ ਹੁੰਦਾ ਵੀ ਕਿਹੜਾ ਪੁੱਤ ਕੀ ਕਰ ਸਕਦਾ। ਉਹਨਾਂ ਨੇ ਮਿਹਨਤ ਕੀਤੀ ਆ, ਉਹਨਾਂ ਨੂੰ ਫਲ ਮਿਲਣਾ ਚਾਹੀਦਾ, ਹੱਕ ਹੈ ਉਹਨਾਂ ਦਾ।
ਤੇ ਹੋਰ ਤੁਹਾਡੀਆਂ ਕੀ ਕੀ ਮੰਗਾਂ ਹੋਣਗੀਆਂ ਕਿ ਮਸੀਹ ਸੈੱਲ ਜੋ ਸਥਾਪਿਤ ਹੁੰਦਾ ਆ, ਕੀ ਕੀ ਕਾਰਜ ਹੋਣਾ ਚਾਹੀਦਾ?
ਮੰਗਾਂ ਜਿਹੜੀਆਂ ਨਾ ਵੇਖੋ ਜੀ, ਸਮੇਂ-ਸਮੇਂ ਅਨੁਸਾਰ ਨਿਕਲਦੀਆਂ ਰਹਿੰਦੀਆਂ। ਜਦੋਂ ਆਉਣ ਵਾਲੇ ਸਮੇਂ 'ਚ ਸਾਡੀਆਂ ਹੋਰ ਮੰਗਾਂ ਹੋਣਗੀਆਂ, ਅਸੀਂ ਹੋਰ ਕਰਾਂਗੇ। ਇਸ ਵੇਲੇ ਤੇ ਸਾਡੀ ਇਹੀ ਕ੍ਰਿਸਚਨ ਸੈੱਲ ਬਣਾਉਣ ਦੀ ਮੰਗ ਆ ਤੇ ਸਾਡਾ ਕ੍ਰਿਸਚਨ ਸੈੱਲ ਜਿਹੜਾ ਉਹ ਬਣਾਇਆ ਜਾਵੇ, ਸਾਡੇ ਚੇਅਰਮੈਨ ਜਿਹੜੇ ਆ ਉਹ ਲਾਏ ਜਾਣ।
ਹਾਂਜੀ। ਇਹ ਕਾਂਗਰਸ ਪਾਰਟੀ ਵੱਲੋਂ ਹੀ ਤੁਸੀਂ ਮੰਗ ਪੱਤਰ ਦਿੱਤੇ ਆ ਕਿ ਜਾਂ ਸਾਰੀਆਂ ਪਾਰਟੀਆਂ ਨੂੰ ਦਿੱਤੇ ਆ?
ਨਹੀਂ ਨਹੀਂ ਜੀ, ਅਸੀਂ ਸਿਰਫ ਇਹ ਮੰਗ ਪੱਤਰ ਕਾਂਗਰਸ ਪਾਰਟੀ ਦੇ ਵਿੱਚ ਹੀ ਦਿੱਤੇ ਆ।
ਹਾਂਜੀ।
ਹਾਂਜੀ।
ਇਹਦੇ ਸੰਬੰਧੀ ਮਾਨ ਸਰਕਾਰ ਨਾਲ ਵੀ ਕੋਈ ਰਾਬਤਾ ਕੀਤਾ ਤੁਸੀਂ ਕ੍ਰਿਸਚਨ ਸੈੱਲ ਵੱਲੋਂ?
ਨਹੀਂ ਜੀ, ਜਿਹੜੀ ਪਾਰਟੀ ਸਾਡੀ ਸੁਣਦੀ ਨਹੀਂ ਆ, ਅਸੀਂ ਉੱਥੇ ਮੰਗ ਪੱਤਰ ਦੇਣ ਦਾ ਕੋਈ ਫਾਇਦਾ ਨਹੀਂ। ਜਿਹੜੇ ਸਾਡੀ ਸੁਣਦਾ, ਅਸੀਂ ਉਹਨੂੰ ਸੁਣਾਈਏ।